Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਆਏ ਦਿਨ ਸਕੂਲੀ ਵੈਨਾਂ ਦੇ ਹੋ ਰਹੇ ਹਾਦਸਿਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਗੁਰਦਾਸਪੁਰ ਤੋਂ ਡਿਸਟ੍ਰਿਕਟ ਚਾਇਲਡ ਪ੍ਰੋਟੈਕਸ਼ਨ ਆਫੀਸਰ ਸੁਨੀਲ ਜੋਸ਼ੀ, ਉਹਨਾਂ ਦੇ ਨਾਲ ਬਟਾਲਾ ਤੋਂ ਟਰੈਫਿਕ ਪੁਲਿਸ ਦੇ ਇੰਸਪੈਕਟਰ ਸੁਰਿੰਦਰ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਜਿੱਥੇ ਕਾਦੀਆਂ ਦੇ ਵੱਖ-ਵੱਖ ਸਕੂਲਾਂ ਦੇ ਵਾਹਨਾਂ ਦੀ ਚੈਕਿੰਗ ਕੀਤੀ, ਵਾਹਨਾਂ ਦੇ ਕਾਗਜ਼ਾਤ ਪੂਰੇ ਨਾ ਹੋਣ ਤੇ ਉਹਨਾਂ ਦੇ ਚਲਾਨ ਕੱਟੇ ਗਏ, ਉੱਥੇ ਹੀ ਆਮ ਲੋਕਾਂ ਦੇ ਵੀ ਚਲਾਨ ਕੱਟੇ ਗਏ ਅਤੇ ਜੁਰਮਾਨਾ ਪਾਇਆ ਗਿਆ। ਗੱਲਬਾਤ ਕਰਦਿਆਂ ਪ੍ਰੋਟੈਕਸ਼ਨ ਆਫੀਸਰ ਅਨਿਲ ਜੋਸ਼ੀ ਅਤੇ ਇੰਸਪੈਕਟਰ ਸੁਰਿੰਦਰ ਸਿੰਘ ਨੇ ਦੱਸਿਆ ਕਿ ਸਾਨੂੰ ਸ਼ਿਕਾਇਤ ਮਿਲੀ ਸੀ ਕਿ ਕਾਦੀਆਂ ਦੇ ਸਕੂਲਾਂ ਵਿੱਚ ਬੱਚਿਆਂ ਲਈ ਚਲਾਈਆਂ ਜਾ ਰਹੀਆਂ ਬੱਸਾਂ ਅਤੇ ਵੈਨਾਂ, ਜਿਨ੍ਹਾਂ ਵਿੱਚ ਕੁਝ ਖਸਤਾ ਹਾਲਤ ਵਿੱਚ ਹਨ, ਜਿਸ ਕਾਰਨ ਬੱਚਿਆਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ, ਜਿਸ ਨੂੰ ਦੇਖਦੇ ਹੋਏ ਅੱਜ ਡੀਸੀ ਦਫ਼ਤਰ ਤੋਂ ਟੀਮਾਂ ਆਈਆਂ ਹਨ, ਜਿਨ੍ਹਾਂ ਵੱਲੋਂ ਸੰਧੂ ਅਕੈਡਮੀ ਕੋਹਿਨੂਰ ਸਕੂਲ ਦੇ ਵਿੱਚ ਚੈਕਿੰਗ ਕੀਤੀ ਗਈ, ਜਿਨ੍ਹਾਂ ਦੀਆਂ ਬੱਸਾਂ ਵਿੱਚ ਕੈਮਰੇ, ਅੱਗ ਬੁਝਾਊ ਜੰਤਰ ਅਤੇ ਮੈਡੀਕਲ ਸਹੂਲਤ ਨਹੀਂ ਪਾਈਆਂ ਗਈਆਂ। ਸਕੂਲਾਂ ਨੂੰ ਵੀਹ ਦਿਨਾਂ ਦਾ ਸਮਾਂ ਦਿੱਤਾ ਗਿਆ ਹੈ ਕਿ ਉਹ ਆਪਣੀਆਂ ਬੱਸਾਂ ਵੈਨਾਂ ਵਿੱਚ ਜੋ ਵੀ ਕਮੀਆਂ ਹਨ, ਉਹਨਾਂ ਨੂੰ ਪੂਰਾ ਕਰਨ। ਸਰਕਾਰ ਦੀ ਸੇਫ ਸਕੂਲ ਪਾਲਿਸੀ ਦੇ ਮੁਤਾਬਿਕ ਜਿਸ ਤਰ੍ਹਾਂ ਕਿ ਡਰਾਈਵਰ ਦੀ ਵਰਦੀ, ਗੱਡੀ ਵਿੱਚ ਲੇਡੀਜ਼ ਕੰਡਕਟਰ ਹੋਣੀ, ਸਟੋਪ ਦਾ ਸਾਈਨ, ਇੱਕ ਫਾਇਰ ਕਿੱਟ, ਇੱਕ ਫਸਟ ਏਡ ਕਿੱਟ ਅਤੇ ਬੱਸ ਉੱਪਰ ਪੀਲਾ ਕਲਰ ਹੋਣਾ ਜ਼ਰੂਰੀ ਹੈ। ਇਸ ਤੋਂ ਇਲਾਵਾ ਬੱਸ ਦਾ ਇੱਕ ਸਟੈਪ ਨੀਵਾਂ ਹੋਣਾ ਚਾਹੀਦਾ ਹੈ ਤਾਂ ਕਿ ਬੱਚੇ ਆਸਾਨੀ ਨਾਲ ਬੱਸ ਉੱਪਰ ਚੜ੍ਹ ਸਕਣ। ਨਾਲ ਹੀ ਉਹਨਾਂ ਕਿਹਾ ਕਿ ਬੱਸ ਦੀ ਲੋਕਲ ਸਪੀਡ ਚਾਲੀ ਅਤੇ ਅਤੇ ਹਾਈਵੇ ਤੇ ਪੰਜਾਹ ਹੋਣੀ ਚਾਹੀਦੀ ਹੈ। ਉਹਨਾਂ ਨੇ ਬੱਚਿਆਂ ਦੇ ਮਾਪਿਆਂ ਨੂੰ ਵੀ ਹਦਾਇਤ ਦਿੱਤੀ ਕਿ ਉਹ ਦੇਖਣ ਕਿ ਬੱਚੇ ਦੇ ਸਕੂਲ ਦੀ ਬੱਸ ਵਿੱਚ ਲੇਡੀਜ਼ ਕੰਡਕਟਰ ਹੈ ਤਾਂ ਕਿ ਉਹਨਾਂ ਦਾ ਬੱਚਾ ਸੇਫ ਜਾਵੇ ਤੇ ਸੇਫ ਆਵੇ। ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਬੱਸਾਂ ਦਾ ਚਲਾਨ ਕੱਟ ਕੇ ਆਰਟੀਓ ਕੋਲ ਭੇਜ ਦੇਣਾ ਹੈ, ਉਹਨਾਂ ਵੱਲੋਂ ਹੀ ਫਾਈਨ ਪਾਇਆ ਜਾਣਾ ਹੈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੈਂ inspector Surinder Singh, traffic incharge, police ਜ਼ਿਲ੍ਹਾ ਬਟਾਲਾ।
ਅੱਜ ਕਾਦੀਆਂ ਵਿੱਚ ਕਿਉਂ ਆਉਣਾ ਹੋਇਆ?
ਇਹ ਜੀ ਇੱਥੋਂ ਕੰਪਲੇਂਟਾਂ ਮਿਲੀਆਂ ਨੇ ਲੋਕਾਂ ਦੀਆਂ ਵੀ ਜਿਹੜੀ ਸਕੂਲ ਦੀ ਟਰਾਂਸਪੋਰਟ ਹੈ, ਕਾਦੀਆਂ ਸ਼ਹਿਰ ਦੀ ਤਕਰੀਬਨ ਜ਼ਿਆਦੀਆਂ ਜਿਹੜੀਆਂ ਗੱਡੀਆਂ ਨੇ ਉਹ ਕੰਡਮ ਨੇ, ਜਿਨ੍ਹਾਂ ਤੇ ਬੱਚਿਆਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ। ਉਹਦੇ ਸੰਬੰਧ ਵਿੱਚ ਸਾਡੇ ਕੋਲ ਡੀਸੀ ਦਫ਼ਤਰ ਤੋਂ ਟੀਮਾਂ ਆਈਆਂ ਨੇ ਜੀ। ਸੇਫ ਸਕੂਲ ਵਾਹਨ ਪਾਲਿਸੀ ਤਹਿਤ ਅਸੀਂ ਇਹਨਾਂ ਦੀ ਚੈਕਿੰਗ ਕਰ ਰਹੇ ਹਾਂ। ਆ ਪਿੱਛੇ ਦੋ ਬੱਸਾਂ ਮਿਲੀਆਂ ਤੁਹਾਨੂੰ, ਉਹਦੀ ਪਹਿਲਾਂ ਤੁਸੀਂ ਵੀਡੀਓ ਬਣਾਈ ਹੈ, ਉਹਦੇ ਵਿੱਚ ਕੈਮਰੇ ਨਹੀਂ ਹੈਗੇ ਤੇ ਹੋਰ ਵੀ ਬੜੀਆਂ ਊਣਤਾਈਆਂ ਪਾਈਆਂ ਗਈਆਂ ਨੇ। ਉਹਦੇ ਮੁਤਾਬਕ ਆਪਾਂ ਹੁਣ ਇਹਨਾਂ ਦੇ ਖਿਲਾਫ ਅ, ਚਲਾਨ ਕਰਕੇ ਫਿਰ ਅਦਾਲਤ ਵਿੱਚ ਭੇਜਾਂਗੇ।
ਔਰ ਕਿਹੜੇ ਕਿਹੜੇ ਸਕੂਲਾਂ 'ਚ ਇਸ ਟਾਈਮ ਚੈਕਿੰਗ ਹੋ ਰਹੀ?
ਬਸ ਇੱਕ ਅੱਗੇ ਕੀ ਕਰਕੇ ਆਏ ਹਾਂ ਜੀ ਸਿੱਧੂ ਅਕੈਡਮੀ, ਤੇ ਹੁਣ ਇਹਦੇ ਤੇ ਆਏ ਆ ਤੇ ਹੁਣ ਗਾਂਹ ਵੀ ਜਾਵਾਂਗੇ ਜੀ। ਡਰਾਈਵਰ ਨੂੰ ਵਰਦੀ ਚਾਹੀਦੀ ਹੈ ਜੀ, ਜਿਹੜੀ ਇਹਨਾਂ ਦੇ ਸਕੂਲ ਵੱਲੋਂ ਨਿਸ਼ਚਿਤ ਹੋਈ ਹੈ, ਗ੍ਰੇ ਆ ਮੇਰੇ ਖਿਆਲ। ਉਹ ਤੋਂ ਬਾਅਦ ਵਿੱਚ ਜਿਹੜੀ ਗੱਡੀਆਂ ਨੇ ਇਹ ਤੇ ਲੇਡੀ ਕੰਡਕਟਰ ਚਾਹੀਦੀ ਹੈ ਜੀ।
ਇੱਕ ਸਟਾਪ ਦਾ ਸਾਈਨ ਇੱਥੇ ਲੱਗਾ ਹੋਣਾ ਚਾਹੀਦਾ ਗੱਡੀ ਦੇ ਨਾਲ, ਜਿਹੜਾ ਕਿਸੇ ਪਿਛਲੇ ਨੂੰ ਪਤਾ ਲੱਗ ਜੇ ਵੀ ਸਟਾਪ ਗਿਆ, ਰੁਕਣ ਨੂੰ ਇਸ਼ਾਰਾ ਕੀਤਾ ਹੈ। ਦੂਜਾ ਇਹਦੇ ਵਿੱਚ ਜਿਹੜਾ ਫਾਇਰ ਕਿੱਟ ਹੋਣੀ ਚਾਹੀਦੀ ਹੈ, ਉਹ ਵੀ ਇਹਨਾਂ ਦੇ ਵਿੱਚ ਹੈ ਨਹੀਂ ਜੀ। ਉਹ ਚਾਰ ਇਹਨਾਂ ਨੇ ਕੱਢ ਕੇ ਰੱਖੀਆਂ, ਚੌਹਾਂ 'ਚ ਗੈਸ ਹੈ ਨਹੀਂ। ਇੱਕ ਇਹਦੇ ਵਿੱਚ ਫਸਟ ਏਡ ਕਿੱਟ ਚਾਹੀਦੀ ਹੈ ਜੀ। ਹੋਰ ਵੀ ਬਥੇਰਾ ਸਮਾਨ ਚਾਹੀਦਾ ਜਿਹੜਾ ਇਹਨਾਂ ਕੋਲ ਹੈ ਨਹੀਂ ਹੈ ਜੀ।
ਕੀ ਕੀ ਹਦਾਇਤ ਦਿੱਤੀ ਗਈ ਤੇ ਕਿਹੜਾ ਕਿਹੜਾ ਜੁਰਮਾਨਾ ਪਾਇਆ?
ਹਦਾਇਤ ਕੀਤੀ ਗਈ, ਇਹਨਾਂ ਦੀਆਂ ਦੋ ਬੱਸਾਂ ਦੇ ਚਲਾਨ ਕੀਤੇ, ਬਾਕੀ ਇਹਨਾਂ ਨੂੰ ਹਦਾਇਤ ਕੀਤੀ ਹੈ, ਇਹਨਾਂ ਕੋਲ ਪ੍ਰਿੰਸੀਪਲ ਸਾਹਿਬ ਕੋਲ ਲਿਖ ਕੇ ਲਾਂਗੇ ਜੀ ਇਹ ਇਹ ਵੀਹ ਦਿਨਾਂ ਦੇ ਵਿੱਚ ਵਿੱਚ ਅੰਦਰ ਆਪਣੇ ਨਵੇਂ ਸਾਰੇ ਪ੍ਰਬੰਧ ਕਰਕੇ ਤੇ ਸਾਨੂੰ ਨੋਟ ਕਰਾਉਣਗੇ, ਆਣ ਕੇ ਚੈੱਕ ਕਰਾਉਣਗੇ, ਨਹੀਂ ਤੇ ਦੁਬਾਰਾ ਹੀ ਆਣ ਕੇ ਜਿਹੜੀਆਂ ਰਹਿੰਦੀਆਂ ਬੱਸਾਂ, ਉਹਨਾਂ ਦੀ ਵੀ ਕਾਰਵਾਈ ਕਰਾਂਗੇ।
ਕੋਈ ਜੁਰਮਾਨਾ ਵੀ ਪਾਇਆ ਗਿਆ ਸਕੂਲ ਨੂੰ?
ਜੁਰਮਾਨਾ ਪਾਵਾਂਗੇ, ਹਾਲੇ ਚੱਲ ਰਿਹਾ।
ਮੇਰਾ ਨਾਮ ਸੁਨੀਲ ਜੋਸ਼ੀ ਹੈ ਸਰ।
ਹਾਂਜੀ, ਕਿਹੜਾ ਉਹਦਾ ਜੀ?
ਮੈਂ ਡਿਸਟ੍ਰਿਕ ਚਾਇਲਡ ਪ੍ਰੋਟੈਕਸ਼ਨ ਆਫੀਸਰ ਹਾਂ।
ਹਾਂਜੀ, ਕਿਹਦੇ ਕਿਹੜੇ ਸਕੂਲ ਆਏ ਤੇ ਕੀ ਕੀ ਕਹਿ ਦੇਖਿਆ ਤੁਸੀਂ?
ਸਰ, ਅੱਜ ਆਪਾਂ ਕਾਦੀਆਂ ਦੇ ਵੱਖ-ਵੱਖ ਸਕੂਲਾਂ ਦੀ ਚੈਕਿੰਗ ਕਰ ਰਹੇ ਹਾਂ। ਉਹਨਾਂ ਵਿੱਚ ਅੱਜ ਕੋਹੇ ਨੂਰ ਇੰਟਰਨੈਸ਼ਨਲ ਸਕੂਲ ਉੱਥੇ ਆਏ ਸੀ ਤੇ ਉਹਨਾਂ ਦੀ ਬੱਸਾਂ ਦੀ ਚੈਕਿੰਗ ਕਰ ਰਹੇ ਹਾਂ।
ਕੀ ਕੀ ਇਹ ਵਿੱਚ ਚੀਜ਼ਾਂ ਪੂਰੀਆਂ ਨਹੀਂ?
ਸਰ, ਇਹ ਕਾਫੀ ਚੀਜ਼ਾਂ ਨੇ, ਮਤਲਬ ਕਿ ਇਹਨਾਂ ਦੀ ਮੈਕਸਿਮਮ ਬੱਸਾਂ ਤਾਂ ਨਵੀਆਂ ਨੇ। ਬਾਕੀ ਇਹਨਾਂ ਨੂੰ ਦੱਸਤਾ ਕਿ ਸਰ ਨਵੀਂ ਬੱਸ ਆ, ਇਹਨਾਂ ਦੇ ਵਿੱਚ ਕੈਮਰਾ ਨਹੀਂ ਸੀ ਲੱਗਾ ਹੋਇਆ। ਇਹਨਾਂ ਨੂੰ ਕਹਿਤਾ ਕਿ ਇਹਦੇ ਵਿੱਚ ਕੈਮਰਾ ਲੱਗਣਾ, ਕਿਉਂਕਿ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਦਿਸ਼ਾ ਅਹ, ਅਨੁਸਾਰ ਉਹਨਾਂ ਨੇ ਸੇਫ ਸਕੂਲ ਵਾਹਨ ਪਾਲਿਸੀ ਦੇ ਅੰਡਰ ਹਰ ਬੱਸ ਦਾ ਕਲਰ ਯੈਲੋ ਹੋਣਾ ਚਾਹੀਦਾ ਸਰ, ਕੈਮਰਾ ਹੋਣਾ ਚਾਹੀਦਾ, ਸਟਾਪ ਜਿਹੜਾ ਜਿੱਥੇ ਬੱਚੇ ਚੜ੍ਹਦੇ ਨੇ ਸਟੈਪ ਥੋੜਾ ਥੱਲੇ ਹੋਣਾ ਚਾਹੀਦਾ। ਸੈਕੰਡਲੀ, ਵਿੱਚ ਲੇਡੀ ਕੰਡਕਟਰ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਅਹ, ਤੁਸੀਂ ਦੇਖਿਆ ਹੋਣਾ ਕਿ ਬਹੁਤ ਜ਼ਿਆਦਾ ਪ੍ਰੋਬਲਮਸ ਆਈਆਂ ਪਿੱਛੇ, ਜਿਸ ਤਰ੍ਹਾਂ ਦਿੱਲੀ ਅਹ, ਕਾਂਡ ਹੋਇਆ ਸੀ। ਬੱਚਾ ਭਾ- ਬੱਚੀ ਭਾਵੇਂ ਉਹਦੇ ਵਿੱਚ ਨਰਸਰੀ ਕਲਾਸ ਦੀ ਜਾ ਰਹੀ ਹੈ, ਭਾਵੇਂ ਪਲੱਸ ਟੂ ਦੀ ਜਾ ਰਹੀ ਹੈ, ਉਹਦੇ ਵਿੱਚ ਬਹੁਤ ਜ਼ਰੂਰੀ ਕਿ ਲੇਡੀ ਕੰਡਕਟਰ ਹੋਣਾ। ਮੈਕਸਿਮਮ ਮੈਕਸਿਮਮ ਕੀ ਸਾਡੇ ਕਾਫੀ ਸਕੂਲਾਂ ਵਿੱਚ ਲੇਡੀ ਕੰਡਕਟਰ ਹੈ ਹੀ ਨਹੀਂ ਹੈ। ਤਾਂ ਬਾਕੀ ਡਰਾਈਵਰਸ ਦੀ ਯੂਨੀਫਾਰਮ ਪ੍ਰੋਪਰ ਹੋਣੀ ਚਾਹੀਦੀ ਹੈ। ਅਹ ਆਪਾਂ ਬੜੀ ਵਾਰੀ ਦੇਖਦੇ ਹਾਂ ਕਿ ਸਕੂਲ ਵਾਲੇ ਅਹ, ਕਹਿੰਦੇ ਅਠਾਰਾਂ ਵੀਹ ਲੱਖ ਦੀ ਬੱਸ ਲੈ ਲੈਂਦੇ ਆ, ਪਰ ਡਰਾਈਵਰ ਨੂੰ ਹਜ਼ਾਰ ਰੁਪਏ ਦੀ ਯੂਨੀਫਾਰਮ ਲੈ ਕੇ ਨਹੀਂ ਦਿੰਦੇ। ਅਹ ਬਾਕੀ ਫਸਟ ਏਡ ਕਿੱਟ ਹੋਣੀ ਚਾਹੀਦੀ ਹੈ, ਅੱਗ ਬੁਝਾਉਣ ਵਾਲਾ ਅਹ, ਹੋਣਾ ਚਾਹੀਦਾ, ਫਾਇਰ ਐਕਸਟਿੰਗੁਇਸ਼ਰ ਹੋਣਾ ਚਾਹੀਦਾ। ਇਹਨਾਂ ਚੀਜ਼ਾਂ ਨੂੰ ਅਹ, ਸਾਰੇ ਸ- ਅਹ, ਮੈਂ ਸਕੂਲਾਂ ਨੂੰ ਰਿਕੁਐਸਟ ਕਰਾਂਗੀ, ਇਹ ਪੂਰੀਆਂ ਹੋਣੀ ਚਾਹੀਦੀਆਂ ਸਰ।
ਹੋਰ ਸਰ, ਡਰਾਈਵਰ ਦੀ ਸਪੀਡ ਕਿੰਨੀ ਹੋਣੀ ਚਾਹੀਦੀ ਬੱਸ ਦੀ?
ਸਰ, ਜਿਹੜੀ ਸਕੂਲ ਇਹਦੇ ਪਿੱਛੇ ਵੈਸੇ ਲਿਖਿਆ ਹੋਣਾ ਚਾਹੀਦਾ ਆਰਟੀਏ ਨੰਬਰ, ਉਹਦੇ ਪਿੱਛੇ ਲਿਖਿਆ ਹੋਣਾ। ਜਿਹੜੀ ਲੋਕਲ ਹੈ ਸਰ, ਉਹ ਤੇ ਚਾਲੀ ਸਪੀਡ ਹੋਣੀ ਚਾਹੀਦੀ ਹੈ, ਜਦੋਂ ਸ਼ਹਿਰੋਂ ਬਾਹਰ ਉੱਤੇ ਪੰਜਾਹ ਸਪੀਡ ਹੋਣੀ ਚਾਹੀਦੀ ਹੈ।
ਕੀ ਹਦਾਇਤ ਦਿੰਦੇ ਆ ਲੋਕਾਂ ਨੂੰ?
ਸਰ, ਮੈਂ ਇਹੀ ਗੱਲ ਕਵਾਂਗਾ ਕਿ ਦੇਖੋ, ਮੈਂ ਸਾਰਿਆਂ ਨੂੰ ਇੱਕ ਰਿਕੁਐਸਟ ਕਰਦਾ ਵਿਦ ਸਕੂਲ ਪ੍ਰਿੰਸੀਪਲਸ, ਮੈਂ ਇਹੀ ਗੱਲ ਕਵਾਂਗਾ ਕਿ ਸਾਰੀ ਰਿਸਪੌਂਸਿਬਿਲਟੀ ਡਿਪਾਰਟਮੈਂਟ ਦੀ ਨਹੀਂ ਹੁੰਦੀ, ਗਵਰਨਮੈਂਟ ਦੀ ਨਹੀਂ ਹੁੰਦੀ। ਆਪਾਂ ਜਦੋਂ ਵੀ ਕੋਈ ਪੇਰੈਂਟਸ ਆਪਣਾ ਬੱਚਾ ਭੇਜਦੇ ਆ, ਆਪਾਂ ਨੂੰ ਹਮੇਸ਼ਾ ਦੇਖਣਾ ਚਾਹੀਦਾ ਕੀ ਇਹ ਚ ਲੇਡੀ ਕੰਡਕਟਰ ਹੈਗੀ ਹੈ, ਕੀ ਡਰਾਈਵਰ ਬਿਲਕੁਲ ਸਹੀ ਹੈ, ਬੱਸ ਦਾ ਕਲਰ ਯੈਲੋ ਆ। ਆਪਾਂ ਫੀਸ ਦਿੰਦੇ ਆ, ਜੇਕਰ ਬੱਸ ਵਾਲਾ ਕੋਈ ਵੀ ਸਪੋਜ਼ ਕਰੋ ਹਜ਼ਾਰ ਰੁਪਇਆ ਮੰਗਦਾ, ਪੰਜ ਸੌ ਮੰਗਦਾ, ਆਪਾਂ ਕਦੀ ਚਾਰ ਸੌ ਨਹੀਂ ਦਿੰਦੇ, ਪੂਰੇ ਪੈਸੇ ਦਿੰਦੇ ਆ। ਤੇ ਸਾਡਾ ਵੀ ਫਰਜ਼ ਬਣਦਾ ਕਿ ਇਹਨੂੰ ਦੇਖ ਕੇ ਬੱਚੇ ਨੂੰ ਵਿੱਚ ਬਿਠਾਈਏ। ਦੂਸਰੀ, ਸਕੂਲ ਦੇ ਪ੍ਰਿੰਸੀਪਲਸ ਨੂੰ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਸਰ, ਮੇਰੀ ਰਿਕੁਐਸਟ ਹੈ, ਸੇਫ ਸਕੂਲ ਵਨ ਪਾਲਿਸੀ ਇਹ ਗੱਲ ਕਹਿੰਦੀ ਹੈ ਕਿ ਕੋਈ ਵੀ ਸਕੂਲ ਦੇ ਵਿੱਚ ਆਟੋ ਬੱਸ ਆ ਰਹੀ ਹੈ, ਭਾਵੇਂ ਇਹਨਾਂ ਦੇ ਸਕੂਲ ਦੀ ਨਹੀਂ ਹੈ, ਪੇਰੈਂਟਸ ਨੇ ਹਾਇਰ ਕੀਤੀ ਹੋਈ ਹੈ, ਰਿਸਪੌਂਸਿਬਿਲਿਟੀ ਸਕੂਲ ਦੀ ਹੈ, ਕਿਉਂਕਿ ਬੱਚੇ ਇਹਨਾਂ ਦੇ ਸਕੂਲ ਦੇ ਆ ਰਹੇ ਆ। ਪਰਮਾਤਮਾ ਨਾ ਕਰੇ ਕਿਤੇ ਵੀ, ਤੁਸੀਂ ਵੀ ਦੇਖਦੇ ਹੋ ਸਰ, ਕਿਤੇ ਹਾਦਸਾ ਹੁੰਦਾ ਹੈ, ਉਹ ਦੇਖੋ ਕਿਹੜੇ ਸਕੂਲ ਦੀ ਯੂਨੀਫਾਰਮ ਹੈ, ਉਹ ਸਕੂਲ ਦੇ ਆਟੋ ਦਾ ਨਾਂ ਲਿਆ ਜਾਂਦਾ, ਭਾਵੇਂ ਆਟੋ ਪ੍ਰਾਈਵੇਟ ਹੀ ਹੈ। ਇਸ ਕਰਕੇ ਪ੍ਰਿੰਸੀਪਲ ਸਾਹਿਬ ਵੀ ਇਹ ਗੱਲ ਦਾ ਖਿਆਲ ਰੱਖਣ ਕਿ ਜਿਹੜੇ ਆਟੋ ਉਹਨਾਂ ਦੇ ਸਕੂਲੇ ਆ ਰਹੇ ਆ, ਕਿ ਉਹ ਸੇਫ ਸਕੂਲ ਵਾਹਨ ਦੀ ਹਦਾਇਤਾਂ ਪੂਰੀਆਂ ਕਰਦੇ ਨੇ।
ਔਰ ਜੁਰਮਾਨਾ ਕਿੰਨੇ ਕਿੰਨੇ ਸਕੂਲਾਂ ਨੂੰ ਪਾਇਆ?
ਸਰ, ਅਹ, ਜੁਰਮਾਨਾ ਆਪਾਂ ਆਪਣੇ ਕੋਲ ਨਹੀਂ ਪਾ ਸਕਦੇ। ਆਪਾਂ ਚਲਾਨ ਕੱਟ ਕੇ ਆਰਟੀਏ ਸਾਹਿਬ ਨੂੰ ਭੇਜ ਦੇਣਾ ਹੁੰਦਾ, ਉਹਨਾਂ ਨੇ ਆਪਣੇ ਫੈਂਸ ਦੇ ਅਕੋਰਡਿੰਗਲੀ ਇਹਨਾਂ ਨੂੰ ਫਾਈਨ ਕਰਨਾ ਹੁੰਦਾ ਸਰ।
ਕਿੰਨਾ ਪੈਸਾ ਸਰ ਵੱਧ?
ਸਰ, ਉਹ ਤਾਂ ਕਾਫੀ ਹੈ। ਦੇਖੋ ਹੁਣ ਜਿਸ ਹਿਸਾਬ ਨਾਲ ਫੈਂਸ ਲੱਗਿਆ, ਕਿਉਂਕਿ ਉਹ ਤੇ ਟ੍ਰੈਫਿਕ ਇੰਚਾਰਜ ਸਰ ਨਾਲ ਹੀ ਨੇ। ਅਹ ਆਪਾਂ ਨੇ ਦੱਸਣਾ ਸਰ ਇਹਨਾਂ 'ਚ ਇਹ ਕਮੀਆਂ ਨੇ, ਸਰ ਨੇ ਕੋਈ ਫੈਂਸ ਲਾਣੇ ਆ, ਆਰਟੀਓ ਸਾਹਿਬ ਨੇ ਜੁਰਮਾਨਾ ਕਰਨਾ। ਹਾਂਜੀ।